ਅੱਜ ਮੈਂ ਸਾਰੀ ਪੰਚਾਇਤ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਤੇ ਪ੍ਰੈਸ ਰਾਹੀਂ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਕਿ ਜੋ ਐਸਸੀ ਬੀਸੀ ਵੱਲੋਂ ਮਹਾਂ ਪੰਚਾਇਤ ਪੰਜਾਬ ਵੱਲੋਂ ਮੋਰਚਾ ਸੱਤ ਫੇਸ ਦੀਆਂ ਲਾਈਟਾਂ ਕੋਲ ਲੱਗਾ ਹੋਇਆ ਹੈ, ਇਸ ਮੋਰਚੇ ਦਾ ਅੱਜ ਤੀਜਾ ਦਿਨ ਅਹ, ਹੋਣ ਜਾ ਰਿਹਾ ਹੈ, ਤੀਜਾ ਦਿਨ ਬੀਤ ਰਿਹਾ ਹੈ, ਜਦ ਕਿ ਸਾਰੇ ਜਿਹੜੇ ਵੱਖ-ਵੱਖ ਆਗੂ ਸਾਹਿਬਾਨ ਸਾਡੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਪੰਜਾਬ ਤੋਂ ਆ ਕੇ ਆਪਣੀ ਆਪਣੀ ਹਾਜ਼ਰੀ ਲਵਾ ਰਹੇ ਨੇ ਤੇ ਆਪਣਾ ਆਪਣਾ ਸਮਰਥਨ ਤੇ ਯੋਗਦਾਨ ਵੀ ਪਾ ਰਹੇ ਨੇ। ਤੇ ਇਸੇ ਤਰ੍ਹਾਂ ਜਦੋਂ ਤੱਕ ਇਹ ਗੂੰਗੀ ਬੋਲੀ ਸਰਕਾਰ ਇਹ ਲੋਕਾਂ ਦੀ ਮੰਗਾਂ ਨਹੀਂ, ਜਿਹੜੀਆਂ ਸਾਡੀਆਂ ਮੰਗਾਂ ਹੈ, ਮੰਗਾਂ ਨਹੀਂ ਮੰਨਦੀ ਤੇ ਸਾਡੇ ਨਾਲ ਕੋਈ ਮੀਟਿੰਗ ਸ਼ੀਟਿੰਗ ਨਹੀਂ ਕਰਨਾ ਚਾਹੁੰਦੀ, ਉਦੋਂ ਤੱਕ ਸੰਘਰਸ਼ ਜਿਹੜਾ ਦਿਨ ਰਾਤ ਜਾਰੀ ਰਹੂਗਾ। ਤੇ ਹੁਣ ਮੋਰਚੇ ਦੇ ਜਿਹੜੇ ਸਾਰੇ ਆਗੂ ਸਾਹਿਬਾਨ, ਉਹ ਆਪਣੀ ਇੱਕ ਵੱਡੀ ਪਲਾਨਿੰਗ ਬਣਾ ਰਹੇ ਤੇ ਵੱਡਾ ਐਕਸ਼ਨ ਕਰਨ ਜਾ ਰਹੇ, ਜੋ ਪੰਜਾਬ ਤੋਂ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਆਗੂ ਸਾਹਿਬਾਨ ਆ ਕੇ ਬਹੁਤ ਵੱਡਾ ਜਿਹੜਾ ਸੰਘਰਸ਼ ਵਿੱਢ ਰਹੇ ਨੇ। ਤੇ ਸਰਕਾਰ ਜਦੋਂ ਤੱਕ ਕੁੰਭਕਰਨੀ ਨੀਂਦ ਨਹੀਂ ਜਾਗਦੀ, ਉਦੋਂ ਤੱਕ ਇਹ ਸੰਘਰਸ਼ ਜਿਹੜਾ ਹੈ ਜਾਰੀ ਰਹੂਗਾ।